ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਪੈਂਦੇ ਸ਼ਹੀਦਗੜ੍ਹ ਪਿੰਡ ਵੱਲੋਂ ਪਿੰਡ ਦੇ ਨਿਕਾਸ ਲਈ ਐਸਡੀਐਮ ਹਰਵੀਰ ਕੌਰ ਬਸੀ ਪਠਾਣਾ ਨੂੰ ਦਿੱਤਾ ਗਿਆ ਮੰਗ ਪੱਤਰ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀ ਅਮਰਜੀਤ ਸਿੰਘ ਭੰਗੂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ ਸਰ, ਅੱਜ ਐਸਡੀਐਮ ਆਫਿਸ ਪਹੁੰਚੇ ਹਾਂ, ਕੀ ਮਸਲਾ ਹੈ?
ਅਸੀਂ ਪਿੰਡ ਸਾਡੇ ਸ਼ਹੀਦਗੜ੍ਹ ਹੈ ਜੀ। ਸ਼ਹੀਦਗੜ੍ਹ ਦੁਆਰਾ ਅਸੀਂ ਕੱਲ ਬਸੀ ਪਠਾਣਾ ਬੀਡੀਓ ਦਫ਼ਤਰ ਦੇ ਸਾਹਮਣੇ ਧਰਨਾ ਲਾਇਆ ਸੀਗਾ। ਉਹ ਧਰਨਾ ਅਸੀਂ ਪਿੰਡ ਦੀਆਂ ਜਿਹੜੀਆਂ ਸਮੱਸਿਆ ਸੀਗਾ ਉਹਨਾਂ ਦੇ ਕਰਕੇ ਲਾਇਆ ਸੀਗਾ। ਅਸੀਂ ਸਾਲ ਡੇਢ ਸਾਲ ਤੋਂ ਜਿੰਨੇ ਵੀ ਮਤੇ ਪਾਏ ਨੇ, ਉਹ ਸਾਡੇ ਸਾਰੇ ਉਹ ਪਿੰਡ ਦੇ ਕੰਮ ਲਈ ਪਾਏ ਸੀਗੇ, ਉਹ ਪੈਂਡਿੰਗ ਨੇ। ਤੇ ਇੱਕ ਬੜਾ ਮਸਲਾ ਸੀਗਾ ਸਾਡਾ ਨਰੇਗਾ ਦਾ, 3 ਮਹੀਨੇ ਤੋਂ ਚੱਲ ਰਿਹਾ ਜੀ। 3 ਮਹੀਨੇ ਤੋਂ ਸਾਡੀ ਨਰੇਗਾ ਨਹੀਂ ਨਿਕਲੀ। ਇੱਕ ਮੇਟ ਚੇਂਜ ਦਾ ਸੀਗਾ, ਬਾਕੀ ਪਿੰਡਾਂ ਦੇ ਵਿੱਚ ਨਰੇਗਾ ਚੱਲ ਰਹੀ ਹੈ। ਕੱਲ ਅਸੀਂ ਆ ਕੇ ਜਦੋਂ ਬੀਡੀਓ ਸਰ ਨੂੰ ਪੁੱਛਿਆ ਤੇ ਜੀਆਰਐਸ ਮੈਡਮ ਨੂੰ ਪੁੱਛਿਆ, ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਉਹਦੇ ਕਰਕੇ ਅਸੀਂ ਧਰਨਾ ਲਾਇਆ ਸੀਗਾ। ਸ਼ਾਮ ਨੂੰ ਬੀਡੀਓ ਸਰ ਨੇ ਸਾਨੂੰ ਭਰੋਸਾ ਦਵਾਇਆ ਸੀਗਾ ਕੱਲ ਕਿ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਮੇਟ ਚੇਂਜ ਹੋ ਜਾਊਗਾ। ਸਾਤੋਂ ਜਿਹੜੀ ਡਿਮਾਂਡ ਆ ਉਹ ਲਿੱਤੀ ਗਈ ਸੀਗੀ, ਉਹਨਾਂ ਪਰ ਬਕਾਇਦਾ ਜੀਆਰਐਸ ਨੇ ਸਾਈਨ ਕੀਤੇ ਨੇ। ਤੇ ਅੱਜ ਜਦੋਂ ਅਸੀਂ ਆਏ ਇੱਥੇ, ਬੀਡੀਓ ਦਫ਼ਤਰ ਆਏ ਤੇ ਉਹਨਾਂ ਨੇ ਕੋਈ ਇੱਕ ਬੀਡੀਓ ਸਰ ਤਾਂ ਉਰੇ ਹੈ ਨਹੀਂ, ਦਿਖ ਨਹੀਂ ਰਹੇ, ਜੀਆਰਐਸ ਮੈਡਮ ਵੀ ਨਹੀਂ ਹੈਗੇ, ਉਹ ਫੋਨ ਨਹੀਂ ਚੱਕ ਰਹੇ, ਉਹਨਾਂ ਦਾ ਫੋਨ ਆਫ ਆ ਰਿਹਾ। ਸਾਡੀ ਨਰੇਗਾ ਦਾ ਜਿਹੜਾ ਸਾਨੂੰ ਯਕੀਨ ਦਵਾਇਆ ਸੀ ਉਹ ਨਹੀਂ ਕੱਢੀ ਗਈ। ਉਹਦੇ ਅਕਾਰਡਿੰਗ ਅਸੀਂ ਚੱਲਦੇ ਅੱਜ ਐਸਡੀਐਮ ਮੈਡਮ ਨੂੰ ਮੰਗ ਪੱਤਰ ਦੇਣ ਲੱਗੇ ਸੀਗੇ।
ਅਮਰਜੀਤ ਜੀ, ਕਦ ਦਾ ਉਹਨਾਂ ਨੇ ਤੁਹਾਨੂੰ ਭਰੋਸਾ ਦਿਲਾਇਆ ਸੀ ਵੀ ਕਦ ਤੱਕ ਇਹ ਕੰਮ ਹੋ ਜਾਏਗਾ?
ਸਾਨੂੰ ਅੱਜ ਸਵੇਰੇ 9 ਵਜੇ ਕਿਹਾ ਸੀਗਾ ਤੁਹਾਡੀ ਨਰੇਗਾ ਚੱਲ ਪਊਗੀ, ਪਰ ਤੁਸੀਂ ਟਾਈਮ ਦੇਖ ਸਕਦੇ ਹੋ, 1:30 ਵੱਜ ਗਿਆ ਤੇ ਨਰੇਗਾ ਨਿਕਲੀ ਨਹੀਂ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਅਪੀਲ ਹੁਣ ਅਸੀਂ ਐਸਡੀਐਮ ਮੈਡਮ ਨੂੰ ਕੀਤੀ ਹੈ ਕਿ ਜੇ ਤਾਂ ਸਾਡਾ ਮਤਲਬ ਇਹ ਮਸਲਾ ਹੱਲ ਹੋ ਜਾਊਗਾ ਹੁਣ ਘੰਟੇ ਵਿੱਚ ਹੋ ਜਾਵੇ, ਜੇ ਨਾ ਨਹੀਂ ਹੁੰਦਾ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਤੇ ਐਸਡੀਐਮ ਸਾਹਿਬ ਨੇ ਕੀ ਆਸ਼ਵਾਸਨ ਦਿਲਾਇਆ ਸੀ?
ਐਸਡੀਐਮ ਮੈਮ ਨੇ ਸਾਨੂੰ ਕਿਹਾ ਕਿ ਬੀਡੀਪੀਓ ਨੂੰ ਮਤਲਬ ਕਹਿਣ ਲੱਗੇ ਨੇ ਉਹ, ਤੇ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਤੁਹਾਡਾ ਜਲਦੀ ਤੋਂ ਜਲਦੀ ਮਤਲਬ ਜਿਹੜੀਆਂ ਤੁਹਾਡੀਆਂ ਸਮੱਸਿਆ ਉਹ ਹੱਲ ਕੀਤੀਆਂ ਜਾਣਗੀਆਂ।
ਠੀਕ।